ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪੁਲੀ ਤੇ। ਉਹ ਦੇਖੋ ਮੇਰੇ ਪਿੱਛੇ ਸੂਆ, ਠੀਕ ਹੈ। ਸਾਹ ਚੜ੍ਹ ਗਿਆ ਯਾਰ, ਗਰਮੀ ਬਹੁਤ ਆ ਗਈ। ਆਹ ਦੇਖੋ ਪੁਲੀ ਸਾਡੀ, ਤੁਹਾਨੂੰ ਮੈਂ ਉੱਚੀ ਕਰਕੇ ਦਿਖਾਉਣਾ ਹੋਰ, ਜਿੱਥੇ ਮੈਂ ਬੈਠਾ। ਆਹ ਦੇਖੋ, ਠੀਕ ਹੈ। ਤੇ ਬਾਕੀ ਕਮੈਂਟ ਜ਼ਰੂਰ ਕਰਿਓ ਜਿਹੜੇ ਇੱਥੇ ਰੁਕਦੇ ਹੁੰਦੇ ਨੇ ਆ ਕੇ। ਤੁਹਾਨੂੰ ਦੂਆ ਪਾਸਾ ਵੀ ਦਿਖਾਉਣਾ ਇਹਦਾ। ਆਹ ਲਓ, ਆਹ ਦੂਆ ਪਾਸਾ, ਠੀਕ ਹੈ। ਦੇਖੋ ਚਾਰੇ ਪਾਸੇ ਕਿੰਨਾ ਘੈਂਟ, ਸ਼ਾਂਤੀ ਬਹੁਤ ਆ ਯਾਰ ਸਵੇਰੇ ਸਵੇਰੇ। ਵਿੱਚ ਮੁਰਗੇ ਬੋਲਦੇ ਸੁਣ ਰਹੇ ਤੁਹਾਨੂੰ? ਦੇਖੋ ਸਵੇਰੇ ਸਵੇਰੇ ਕਿੰਨੀ ਸ਼ਾਂਤੀ ਆ। ਕਿਸੇ ਟਾਈਮ ਅਸੀਂ ਨਾ ਸਕੂਲ ਟਾਈਮ ਤੇ ਉੱਪਰ ਰੁਕਦੇ ਹੁੰਦੇ ਸੀਗੇ ਆ ਕੇ। ਦੇਖੋ, ਵਿੱਚ ਮੁਰਗਾਬੀਆਂ ਫਿਰਦੀਆਂ ਨੇ। ਦੇਖੋ, ਹੁਣੇ ਹੁਣੇ ਇਹਦੀ ਸਫਾਈ ਕੀਤੀ ਆ, ਪੱਟਿਆ ਜ਼ਰੂਰ ਆ ਇਹ। ਲੱਗਦਾ ਕੁਛ ਕਰਨਗੇ, ਨਵਾਂ ਬਣਾਉਣਗੇ ਇਹਨੂੰ। ਕੋਈ ਨਵਾਂ ਬਣਾਉਣਗੇ ਲੱਗਦਾ ਇਹਦਾ। ਗੱਡੀ ਆ ਗਈ, ਦੇਖੋ ਉੱਧਰੋਂ। ਜ਼ਰੂਰ। ਪਰ ਸਵੇਰੇ ਸਵੇਰੇ ਕੋਈ ਨਹੀਂ ਟੱਕਰਦਾ ਹੈਗਾ ਯਾਰ, ਇੰਨੇ ਸਾਝਰੇ ਕੋਈ ਨਹੀਂ ਉੱਠਦਾ ਹੈਗਾ। ਪਿੰਡਾਂ 'ਚ ਸਿਆਲ 'ਚ ਲੋਕ ਘੱਟ ਛੇਤੀ ਉੱਠਦੇ ਨੇ, ਰਜਾਈਆਂ ਦੱਬ ਕੇ ਪਏ ਰਹਿੰਦੇ ਨੇ ਯਾਰ। ਮੈਂ ਵੀ ਥੋੜ੍ਹੇ ਕੁ ਦਿਨ ਤੋਂ ਆਦਤ ਪਈ ਆ ਵੀ ਜਲਦੀ ਉੱਠਿਆ ਕਰਾਂ। ਚਲੋ ਕੋਈ ਨਹੀਂ, ਆਪਾਂ ਕਰਾਂਗੇ ਅੱਗੇ ਵਾਸਤੇ ਵੀ ਜਲਦੀ ਉੱਠਿਆ ਕਰੀਏ। ਯਾਰ ਧੁੰਦ ਹੋਰ ਵੱਧ ਗਈ ਮੈਨੂੰ ਲੱਗਦਾ ਨਾ, ਦੇਖਿਓ ਕਿੰਨੀ ਵੱਧ ਗਈ ਪਿੱਛੇ ਧੁੰਦ ਨਾ, ਧੁੰਦ ਬਹੁਤ ਵੱਧ ਗਈ ਯਾਰ ਨਾ, ਹੁਣ ਧੁੰਦ ਹੋਰ ਆਊਗੀ ਯਾਰ। ਮੈਂ ਇੱਕ ਦੋ ਸੈਲਫੀ ਲੈ ਲਵਾਂ। ਆਪਾਂ ਤੁਹਾਡੇ ਵਾਸਤੇ ਵੀਡੀਓ ਸਾਰੀਆਂ ਲੈ ਕੇ ਆਉਣੇ, ਠੀਕ ਆ? ਨੈਕਸਟ ਵੀਡੀਓ 'ਚ ਬਣੇ ਰਹੋ ਮੇਰੇ ਨਾਲ।